ਸਤਿ ਸ੍ਰੀ ਅਕਾਲ ਭਾਈ ਸਾਰੇ ਵੀਰਾਂ ਨੂੰ ਜੀ।
ਸਤਿ ਸ਼੍ਰੀ ਅਕਾਲ ਜੀ, ਉਮੀਦ ਕਰਦੇ ਹਾਂ ਵੀ ਸਾਰੇ ਠੀਕ ਠਾਕ ਹੋਵੋਗੇ ਤੇ ਕੰਟੀਨਿਊ ਕਰਦੇ ਹਾਂ ਆਪਾਂ ਆਪਣਾ ਅੱਜ ਦਾ ਬਲੌਗ। ਤੇ ਅੱਜ ਅਸੀਂ ਆਏ ਹਾਂ ਆਪਣੇ ਸ਼ਹਿਰ ਪਾਤੜਾਂ ਤੇ ਹਨਾ ਬੱਚਿਆਂ ਨੂੰ ਹੁਣ ਆਪਾਂ ਲੈ ਰਹੇ ਹਾਂ। ਹਰਪ੍ਰੀਤ ਹੋਰੀ ਆਏ ਨੇ, ਉਹ ਗਏ ਹੋਏ ਨੇ ਅੰਦਰ ਬੱਚਿਆਂ ਨੂੰ ਲੈਣ। ਉਹ ਕਹਿੰਦੇ ਅਸੀਂ ਨੇ ਮੂਵੀ ਦੇਖਣੀ ਆ ਹਨਾ, ਬੀਬੀ ਰਾਜਨੀ ਬਹੁਤ ਸੋਹਣੀ ਮੂਵੀ ਆ ਹਨਾ। ਤੇ ਜਿੰਨਾ ਵੀ ਸੁਣਿਆ ਤੇ ਫਿਰ ਡੈਡੀ ਕਹਿੰਦੇ ਵੀ ਇੱਕ ਵਾਰ ਬੱਚਿਆਂ ਨੂੰ ਦਿਖਾ ਲਿਆਓ ਹਨਾ, ਵੀ ਪਤਾ ਲੱਗਦਾ ਆਪਣੇ ਇਤਿਹਾਸ ਦਾ ਹਨਾ, ਪਿਛਲਾ ਪਿਛੋਕੜ ਕੀ ਸੀ, ਕਿਵੇਂ ਕਿਵੇਂ ਆ।
ਹਾਂ ਜੀ, ਬਾਕੀ ਦਾ ਅੱਜ ਹੈਗਾ ਇਹਦਾ ਬਰਥਡੇ ਭਾਈ ਮੈਡਮ ਦਾ, ਉਹਦੇ ਬਾਅਦ ਬੱਚਿਆਂ ਨੂੰ ਪਾਰਟੀ ਕਰ ਦਾਂਗੇ ਨਾਲ ਜ਼ਿਆਦਾ ਬਹਾਨੇ ਨਾਲ, ਨਾਲੇ ਕਹਿੰਦੇ ਮੂਵੀ ਦੇਖ ਲਾਂਗੇ, ਚਲੋ ਦੋਨੇ ਕੰਮ ਹੋ ਜਾਣਗੇ।
ਹੂੰ ਉਹ ਕਹਿੰਦੇ ਵੀ ਮੰਮਾ ਆਪਦੇ ਬਰਥਡੇ ਤੇ ਸਾਨੂੰ ਕਹਿੰਦੇ ਵੀ ਆਹ ਮੂਵੀ ਦਿਖਾ ਦਿਓ ਸਾਨੂੰ। ਚੱਲ ਫਿਰ ਡੈਡੀ ਕਹਿੰਦੇ ਵੀ ਜਾ ਆਓ ਬਹਾਨੇ ਨਾਲ ਹਨਾ। ਪਹਿਲਾਂ ਅਸੀਂ ਨੇ ਪ੍ਰੋਗਰਾਮ ਬਣਾਇਆ ਸੀ ਵੀ ਸੰਡੇ ਨੂੰ ਜਾਵਾਂਗੇ, ਫਿਰ ਸੰਡੇ ਨੂੰ ਉਹਨਾਂ ਦੇ ਪੇਪਰ ਨੇ, ਹੁਣ ਮੰਡੇ ਤੋਂ ਉਹਦਾ ਇੰਗਲਿਸ਼ ਦਾ ਪੇਪਰ ਆ ਬੱਚਿਆਂ ਦਾ। ਫਿਰ ਅਸੀਂ ਨੇ ਕਿਹਾ ਵੀ ਚੱਲ ਅੱਜ ਹੀ ਜਾ ਆਉਂਦੇ। ਡੈਡੀ ਕਹਿੰਦੇ ਅੱਜ ਤੁਹਾਡੇ ਕੋਲ ਬਹਾਨਾ ਵੀ ਆ, ਨਾਲੇ ਬਰਥਡੇ ਸੈਲੀਬ੍ਰੇਟ ਕਰ ਲਿਓ ਤੇ ਨਾਲੇ ਬੱਚਿਆਂ ਨੂੰ ਮੂਵੀ ਦਿਖਾ ਲਿਓ। ਆਪਾਂ ਬਰਥਡੇ ਸੈਲੀਬ੍ਰੇਟ ਤਾਂ ਡੈਡੀ ਹੋਰਾਂ ਦੇ ਨਾਲ ਹੀ ਕਰਾਂਗੇ ਘਰੇ ਜਾ ਕੇ।
ਹੂੰ ਉਰੇ ਉਹ ਬੱਚਿਆਂ ਨੂੰ ਖਵਾ ਦਾਂਗੇ ਮਾੜਾ ਸਮਾਨ, ਚਲੋ ਜੇ ਕਹਿਣੇ ਕੁਛ
ਮੈਂ ਤਾਂ ਕਿਹਾ ਸੀ ਇਹਨਾਂ ਨੂੰ ਹੋਰ ਮੈਂ ਕਿਹਾ ਮੈਂ ਚੱਲ ਬਰਥਡੇ ਨੂੰ ਮੈਂ ਕਿਹੜਾ ਨਿਆਣੀ ਆ।
ਤਾਂ ਡਬਲ ਖਾਣਗੇ ਅੱਜ, ਉਰੇ ਵੀ ਖਾਣਗੇ ਪਹਿਲਾਂ ਉਹ, ਫਿਰ ਜਾਂਦੇ ਹੋਏ ਖਾਣਗੇ ਹਵੇਲੀ 'ਚ। ਮੈਂ ਇਹ ਕਹਿਣਾ ਕਿਹੜਾ ਉਰੇ
ਬੱਚਿਆਂ ਦਾ ਤਾਂ ਪਤਾ ਨਹੀਂ, ਬੱਚਿਆਂ ਦੇ ਬਾਪ ਦਾ ਤਾਂ ਮੈਨੂੰ ਜ਼ਰੂਰ ਪਤਾ ਵੀ ਉਹਦਾ ਅੰਦਰੋਂ ਪੂਰਾ ਤਿਆਰ ਆ।
ਕਿਹੜਾ ਤਾਂ ਉਰੇ ਖਾਣਗੇ ਉਹ, ਨਹੀਂ ਕਿਹੜਾ ਤਾਂ ਉਰੇ ਖਾਣਗੇ ਉਹ।
ਕਹਿੰਦੇ ਬੱਚਿਆਂ ਦਾ ਪੀਜ਼ਾ ਆਪਦਾ ਰੱਜ, ਉਹ ਕੰਮ ਵਿੱਕੀ ਦਾ।
ਆ ਗਏ ਠੀਕ ਹੈ, ਦੇਖਾਂ ਉੱਥੇ ਲਿਖਾ ਕੇ ਆਉਣਾ ਜਾ ਕੇ ਉਹਨਾਂ ਨੂੰ ਕਹਿੰਦੇ ਭਾਈ ਪਹਿਲਾਂ ਲਿਖੇ ਆਉਂਦੇ ਨੇ ਵੀ ਹਾਂ ਬੱਚੇ ਆਏ ਨੇ ਸਾਡੇ ਭਾਈ, ਕਿੱਧਰ ਜਾ ਰਹੇ ਨੇ ਬੱਚੇ?
ਕਾਹਦੇ
ਹੈਲੋ ਤੇਰਾ ਹਾਂ ਦੇਖੀ ਤੇਰਾ ਜੂੜਾ
ਡੈਡੀ ਡੈਡੀ ਫੁੱਲ ਮਜ਼ੇ ਕਰਾਂਗੇ ਸਿਨੇਮੇ ਚ ਤਾਂ ਵੱਡੀ ਉਰੀ ਹੋ ਰਹੀ ਹੈ।
ਕਿਵੇਂ? ਹਾਂ ਪੁੱਤਰੀ ਦੇ ਦੋ
ਕਿਹੜਾ ਕੱਪੜੇ
ਕੱਪੜੇ ਵਾਂਗੂ ਕਾਹੀ ਰੱਖੋਗੇ ਡਰੈਸ?
ਕੱਪੜੇ ਪਾ ਲਓ ਕੱਪੜੇ ਯਾਰ।
ਲਹਿਰਾ ਤਾਰ ਦੇ।
ਬਲੌਗ ਨੂੰ ਓਵਰ ਕਰ ਦੋ।
ਕਿਉਂ
ਛੱਡੋ, ਮੈਂ ਅੱਜ ਮੰਮੀ ਕੋਲ ਬੈਠੂੰਗੀ ਨਾ। ਠੀਕ ਆ। ਉਹ ਅੰਕਲ ਮੇਰੀ ਫਰੈਂਡ ਦੇ ਨਾਲ ਪਾਣੀ ਪੰਜ ਸੌ ਨੂੰ ਨਾ ਉਦੋਂ
ਦੇਖੀ ਆ ਏਸੀ ਕਰਕੇ ਹੋ ਰਿਹਾ ਆਪਣੇ ਸਾਹ ਕਰਕੇ ਸੀਸੇ ਧੁੰਦਲੇ ਹੋਏ ਪਏ ਜਿਵੇਂ ਧੁੰਦ ਪੈ ਰਹੀ ਹੋਵੇ।
ਹਾਂ।
ਪੰਜ
ਜਾ ਆ ਤਾਂ
ਪਿੱਛੇ ਰੱਖੋ ਆ ਬੋਤਲ ਜੀ ਕੀ ਲਈ ਹੋਈ ਹੈ ਸੀਸੀ ਜੀ ਦਵਾਈ ਵਾਲੀ?
ਜੀ ਖੋਲ ਕੇ।
ਦਵਾਈ ਸੀ।
ਅੱਛਾ, ਹੈਂਡ ਉਹ ਨਹੀਂ ਦੇਖੀ ਆ ਵੀ ਲੈ ਜਾਂਦੇ ਨੇ ਚੱਕ ਕੇ। ਮੈਂ ਕੱਢ ਕੱਪੜੇ ਕਰਾ, ਹੁਣ ਗੱਡੀ ਖੜੀ ਹੈ, ਫਿਰ ਕਵੇਲਾ ਹੋ ਰਿਹਾ।
ਸਕੂਲ ਵਾਸਤੇ ਤਾਂ ਹੈਗੇ ਨੇ ਇਹ। ਮੰਮਾ ਮੇਰੀ ਬੇਇੱਜ਼ਤੀ ਹੋ ਜੂ।
ਚਲੋ ਚਲੋ ਚਲੋ, ਲੇਟ ਆ, ਲੇਟ ਆ, ਲੇਟ ਆ ਪਹਿਲਾਂ ਹੀ। ਚਲੋ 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 ਚਲੋ।
ਕਿਉਂ ਲੇਟ ਪਹਿਲੇ ਹੱਥ ਲੇਟ ਆ ਮੈਂ।
ਹੈ ਬਸ ਜਾਣਾ ਆਪਾਂ ਨੇ ਹੁਣ ਘਰੇ।
ਲਓ ਜੀ, ਅਸੀਂ ਪਹੁੰਚ ਗਏ ਹੁਣ ਕਾਰ ਬਾਜ਼ਾਰ।
ਇਹ ਹੈਗਾ ਜੀ ਏਸ਼ੀਆ ਦਾ ਸਭ ਤੋਂ ਵੱਡਾ ਕਾਰ ਬਾਜ਼ਾਰ, ਜਿਹੜਾ
ਬੀਬੀ ਰਾਜਨੀ ਮੇਰੀ
ਅੱਛਾ,
ਪਾਤੜਾਂ ਦੇ ਵਿੱਚ ਆ।
ਉੱਥੇ ਬਹੁਤ ਘਰ ਨੇ।
ਹੂੰ,
ਇੱਥੇ ਕਹਿੰਦੇ ਸਭ ਤੋਂ ਚੰਗੀ ਗੱਡੀ ਵੀ ਮਿਲਦੀ ਆ, ਸਭ ਤੋਂ ਮਾੜੀ ਗੱਡੀ ਵੀ ਮਿਲਦੀ ਆ।
ਸਭ ਤੋਂ ਮੰਦੀ ਵੀ।
ਲੈਣ ਲੈਣ ਦਾ ਨਜ਼ਰੀਆ ਸਹੀ ਹੋਣਾ ਚਾਹੀਦਾ।
ਮੀਡਲ ਗੱਡੀ ਵੀ ਮਿਲਦੀ ਆ।
ਜੇ ਬੰਦੇ ਨੂੰ ਵਧੀਆ ਪਰਖ ਨਾਲ ਦੇਖ ਲੂਗਾ ਤਾਂ ਉਹ ਚੰਗੀ ਮਿਲ ਜੂਗੀ। ਕਿਉਂ ਜਿਵੇਂ ਕਹਿੰਦੇ ਪੰਜੇ ਉਂਗਲਾਂ ਇਕਸਾਰ ਨਹੀਂ ਹੁੰਦੀਆਂ ਨਾ,
ਹੂੰ,
ਉਹ ਗੱਲ ਹੈ ਇਹ।
ਮੀਡਲ ਗੱਡੀ ਵੀ ਮਿਲਦੀ ਆ ਜੇ ਸਾਨੂੰ ਕਿਸੇ ਨੂੰ ਠੀਕ ਠਾਕ ਦੀ ਚਾਹੀਦੀ ਆ।
ਆ ਸਕਾਰਪੀਓ ਸੋਡੀ ਤਾਂ ਨਹੀਂ ਖੜੀ? ਇਹ ਪਹਿਲਾਂ ਅਸੀਂ ਉਰੇ ਖੜਾਂਗੇ।
ਇਹ ਇਹ ਫੌਜੀ ਰੰਗੀ ਜੀ ਇੱਕ ਬਲੈਕ ਆ,
ਹਰ ਇੱਕ ਨੂੰ ਕਹਿ ਦਿੰਦੀ
ਇਹ
ਇਹ ਦੂਜੀ ਆ ਨਹੀਂ ਯਾਰ।
ਆ, ਹਰ ਇੱਕ ਨੂੰ ਕਹਿ ਦਿੰਦੇ ਆ
ਫੌਜੀ ਰੰਗੀ ਜੀ ਆ।
ਉਹ ਸਾਹਮਣੇ ਲਾ, ਸਾਹਮਣੇ।
ਤੇ ਹੋਰ ਨਾਲ ਲੈ ਕੇ ਮੰਗ
ਤੁਸੀਂ ਮੰਮਾ ਖੜਾ ਕੇ ਤੁਸੀਂ ਕਿੱਥੇ
ਇੱਕ ਅਸੀਂ ਇੱਧਰ ਖੜਾ
ਗੱਡੀ
ਲੰਘਾਣੀ।
ਦਿੱਤੇ।
ਔਖੀ ਆ ਰਹਾ ਹੂੰ ਚਲੋ ਤਾਂ
ਆਪਾਂ ਪਹੁੰਚ ਗਏ ਜੀ ਸਿਨੇਮਾ ਹਾਲ ਵਿੱਚ।
ਵੈਸੇ ਉਹਦੀ ਪਾਰਕਿੰਗ ਹੈ ਇਹ, ਗਲਤ ਲਾ ਰੱਖੇ ਮੋਟਰਸਾਈਕਲਾਂ ਦੀ।
ਗੋਡੇ ਗੋਡੇ ਚਾ
ਆਹ ਗੱਡੀ ਖੜੀ ਹੈ ਲੈ
ਲੋਕ ਖਿੱਚ ਰਹੇ ਨੇ ਫੋਟੋਆਂ।
ਉਹ ਗਲਤ ਲਾ ਰੱਖਿਆ ਯਾਰ ਮੇਰੇ
ਪਰਲੇ ਪਾਸੇ
ਇਹਦੇ ਆਰਡਰ।
ਖਿੱਚੀ ਜਾਂਦੇ ਬੀਬੀ ਰਜਨੀ।
ਆ ਫੋਨ।
ਬੱਚਿਆਂ ਦੀਆਂ ਡਰੈਸਾਂ ਅਸੀਂ ਨੇ ਗੱਡੀ 'ਚ ਚੇਂਜ ਕਰਤੀਆਂ, ਇਹਨਾਂ ਦੇ ਕੱਪੜੇ ਲੈ ਕੇ ਆਏ ਤੇ ਨਾਲ ਇੱਕ ਮਿੰਟ ਮਾਰਿਆ ਇਹਨਾਂ ਨੇ ਕੱਪੜੇ <laughs> ਬਦਲਣ 'ਚ। ਪੰਜ ਮਿੰਟਾਂ ਦਾ ਰਾਹ ਹੈ ਨਹੀਂ ਤੇ ਇਹਨਾਂ ਦੇ ਸਕੂਲ ਤੋਂ ਸਿਨੇਮੇ ਦਾ।
ਐ ਤਾਂ ਇਹ ਪੂਰੇ ਇੰਟੈਲੀਜੈਂਟ ਬੱਚੇ ਨੇ।
ਅੱਜ ਇਹ ਸੂਈਆਂ ਵੀ ਲਾਇਆ ਵੀ ਡਰੈਸ ਨਾਲ ਮੈਚ ਕਰ ਗਈਆਂ ਪਰਪਲ ਕਲਰ ਦੀਆਂ, ਜਿਹੜੀਆਂ ਇਹ ਜੋਗੀ ਵੀਰ ਤੋਂ ਲੈ ਕੇ ਆਈ ਤੀ। ਤੇ ਹੁਣ ਗੱਡੀ ਲਾ ਰਹੇ ਨੇ ਬੈਕ। ਜਦੋਂ ਅਸੀਂ ਅਰਦਾਸ ਫਿਲਮ ਦੇਖਣ ਆਏ ਤੇ ਨਾ, ਆਹ ਮਸਤਾਨਾ, ਉਦੋਂ ਇੱਥੇ ਸਾਰਾ ਭਰ ਗਿਆ ਤੀ, ਜਾਮ ਲੱਗ ਗਿਆ ਸੀ ਕੁਛ। ਉਸ ਦਿਨ ਸੰਡੇ ਸੀ, ਸੰਡੇ ਕਰਕੇ ਵੀ ਜ਼ਿਆਦੇ ਉਹ ਹੋ ਜਾਂਦਾ ਰਸ਼।
ਆਏ ਨੀ ਟਾਕੀ ਦੇਖ ਲੈ ਇਹਨੇ ਉਹਦੇ ਨਾਲ ਠੋਕ ਗੱਡੀ ਆਏ ਨੀ ਦੇਖਦਾ ਹੈਗਾ।
ਐਂ ਕਰਦੇ ਨੇ,
ਕੌਲੇ ਨਾਲ ਕੌਲੇ ਨਾਲ ਵੱਜਦੇ ਨੇ।
ਮਾਰਦੇ ਨੇ ਦਿਲ ਸਾਡਾ ਘਟਦਾ।
ਹੈਲੋ, ਟਾਕੀ ਕੌਲੇ ਨਾਲ
ਇਹਨੂੰ ਨੀ ਸੁਣਦਾ।
ਬੋਤਲ ਹੁਣ ਲੈ ਕੇ ਜਾਏਗਾ ਤੂੰ।
ਅਰਦਾਸ ਦਾ ਟ੍ਰੇਲਰ
ਨਸ਼ਾ ਦੇਖ ਵੀ ਜ਼ਿਆਦੇ।
ਹੁਣ ਤੇ ਮੈਂ ਥੋੜੀ ਜਿਹੀ ਸ਼ਾਪਿੰਗ ਕਰ
ਸ਼ੁਕਰਾਨਾ।
इंग्रेडिएंट्स और ग्लिसरीन युक्त अलाइव साबुन से नहाएंगे तो आपकी खूबसूरती का असर दूसरों की आंखों में तो दिखेगा ही। अलाइव।
ਏਕ ਓੰਕਾਰ ਏਕ ਓੰਕਾਰ ਏਕ ਓੰਕਾਰ ਸਤਿਨਾਮ ਸਤਿਨਾਮ ਕਰਤਾ ਪੁਰਖ ਕਰਤਾ ਪੁਰਖ ਨਿਰਭਉ ਨਿਰਵੈਰ ਨਿਰਵੈਰ ਅਕਾਲ ਮੂਰਤ ਅਕਾਲ ਅਜੂਨੀ ਸੈਭੰ ਅਜੂਨੀ ਸੈਭੰ ਗੁਰ ਪ੍ਰਸਾਦ।
ਇਸ ਤਰ੍ਹਾਂ ਮੋਹਨ ਦੀ ਭੁੱਲ ਬਖਸ਼ੀ ਗਈ। ਉਸ ਦੀ ਫਰਿਆਦ ਸੁਣ ਕੇ ਪਰਮਾਤਮਾ ਨੇ ਉਸ ਤੇ ਮਿਹਰ ਕਰ ਦਿੱਤੀ ਤੇ ਉਸ ਦਾ ਰੋਗ ਕੱਟਿਆ ਗਿਆ। ਇਹ ਸਭ ਰਜਨੀ ਦੀ ਸੱਚੀ ਸ਼ਰਧਾ ਅਤੇ ਪਰਮਾਤਮਾ ਉੱਤੇ ਉਸ ਦੇ ਵਿਸ਼ਵਾਸ ਕਰਕੇ ਹੋਇਆ। ਰਜਨੀ ਜਦੋਂ ਖੇੜੇ 'ਚੋਂ ਰੋਟੀ ਮੰਗ ਕੇ ਵਾਪਸ ਆਈ ਤੇ ਮੋਹਨ ਨੂੰ ਉੱਥੇ ਨਾ ਦੇਖ ਕੇ।
ਲਓ ਜੀ, ਆਪਾਂ ਹੁਣ ਪੰਜ ਵਜੇ ਡਿਨਰ ਕਰ ਲਾਂਗੇ ਆਪਦਾ। ਹਵੇਲੀ ਪਹੁੰਚ ਗਏ ਆ, ਜਿਹੜੀ ਆਪਣੇ ਦਗਾਲ ਬਾਈਪਾਸ ਤੇ ਨਹੀਂ, ਦਗਾਲ ਰੋਡ ਤੇ ਆ ਜਾਂਦੀ ਆ। ਲੈ ਇਹ ਤਾਂ ਲੱਗ ਗਿਆ ਆਪਦਾ ਮਨੋਰੰਜਨ ਕਰਨ।
ਤੇਰੀ ਇਹ ਗੱਲ ਲਗਾਵਾਂਗੇ।
ਹੱਥ ਪਾ ਲਾ ਵਿੱਚ, ਹੱਥ ਪਾ ਲਾ ਵਿੱਚ ਪਾ।
ਲੈ, ਉਰੇ ਵੀ ਟਰੈਕਟਰ ਖੜਾਤਾ ਹੈ।
ਆਮ ਟਰੈਕਟਰਾਂ ਤੋਂ ਛੋਟਾ ਇਹ ਟਰੈਕਟਰ ਹੈ।
ਬੱਚੇ ਕਹਿੰਦੇ ਨੇ ਬਸ ਇਹਦਾ ਆਪਦਾ ਰੈਸਟਰ ਹੈ।
ਕਾਲੇ ਕਾ ਹਵੇਲੀ
ਦੇਖੀ, ਟਾਇਰ ਤਾਂ ਜਮੀ ਪਲੇਨ ਕਰੇ ਪਏ ਨੇ।
ਆਪ ਤਾਂ ਮੇਰੇ ਕੋਲ ਉੱਠੇ ਹੋਣਾ।
ਘਸੇ ਹੋਏ ਟਾਇਰ ਨੇ
ਅਹੀਂ ਪਾਇਆ ਹੋਇਆ
ਜਮੀ।
ਵੀ ਜਿਹੜਾ ਵੀ ਜਿਹੜਾ ਰੁੜੇ ਵੀ ਨਾ।
ਲੈ ਕੇ ਤਾਂ।
ਆ ਜਾਓ। ਨਾ ਉਹ ਹੋਰ ਨਹੀਂ ਕਰਦੇ, ਉਹ ਤੋਂ ਬਾਅਦ ਟਾਈਮ
ਉਧਰ ਦੇਖਣ ਵਾਲੀ ਚੀਜ਼ ਆ, ਪ੍ਰੀ ਵੈਡਿੰਗ ਵਗੈਰਾ ਕਰ ਸਕਦੇ ਆ ਆਪਾਂ, ਵੀਡੀਓ ਸ਼ੂਟ ਕਰ ਸਕਦੇ ਆ।
ਨਹੀਂ ਪਿਆ ਇੱਥੇ ਪਾਣੀ।
ਪਾਣੀ ਆ।
ਪਾਣੀ ਤਾਂ ਹੈ ਨਹੀਂ।
ਲਓ ਜੀ, ਇਹ ਹੈਗੀ ਆ ਹਵੇਲੀ। ਅਸੀਂ ਪਹਿਲਾਂ ਵੀ ਦੇਖ ਚੁੱਕੇ ਆ ਇਹਨੂੰ ਤੇ ਹੁਣ ਹੂੰ ਦੇਖੋ ਤੇ ਇੱਧਰ ਸਵੀਮਿੰਗ। ਗਰਮੀ ਦੇ ਵਿੱਚ ਮੁੰਡੇ ਬੱਚੇ ਨਹਾ ਕੇ ਜਾਂਦੇ ਨੇ ਹਨਾ। ਇਹ ਸਾਰੀ ਲੋਕੇਸ਼ਨ ਰੈਡੀ ਹੋ ਰਹੀ ਆ।
ਕਿਹਦੇ ਵਾਸਤੇ ਹੋ ਰਹੀ ਹੈ ਵਰਲੇ ਗਈ ਲੜੀ?
ਇੱਥੇ ਪ੍ਰੀ ਵੈਡਿੰਗ ਵਗੈਰਾ ਪੁੱਤ ਕਰੀ ਜਾਂਦੀ ਆ।
ਪਲੀਜ਼ ਮੈਂ ਹੁਣੇ ਡੁਬਕੀ ਲਗਾ। ਮੰਮਾ, ਹੁਣ ਅੰਦਰ ਆਇਓ।
ਟੋਕੇ ਵਾਲੀ ਮਸ਼ੀਨ, ਹੱਟ। ਉਹ ਬੇਬੇ ਦਾ ਗੀਤ ਯਾਨੀ ਉਰੇ Song shoot ਕਰਿਆ ਤੀ ਹਨਾ।
ਇੱਧਰ ਆ ਜਾਓ, ਇੱਧਰ ਬਹੁਤ ਵਧੀਆ ਜੀ। ਪਹਿਲਾਂ ਅੰਦਰ ਜਾਣਾ।
ਬਸ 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 ਬੱਚੇ।
ਕਿਉਂ? ਕੋਠੇ ਦੇ ਉੱਤੇ ਚੜੀਏ।
ਹਾਂ, ਤੈਨੂੰ ਤਾਂ ਜ਼ਰੂਰ ਛੱਤ ਤੇ ਚਾੜਦੀ ਆ ਮੈਂ।
ਨਹੀਂ, ਤੁਸੀਂ ਤਾਂ ਅਸਮਾਨ ਤੇ ਚੜ ਜਾਣਾ।
ਚਲੋ ਆ ਜਾਓ ਪੁੱਤ, ਫਿਰ ਕਵੇਲਾ ਹੋ ਰਿਹਾ।
ਇੱਧਰ ਦਾ ਆਓ।
ਉਹ ਕੀ ਆ ਬੱਤੇ ਉਧਰ ਤੁਸੀਂ ਆ ਪਤਾ।
ਇੱਥੇ ਫੋਟੋ ਖਿਚਵਾਓ,
ਉਹਦੇ ਵਿੱਚ ਨਹੀਂ ਵੜਨਾ,
ਪਰ ਮੇਰੀ ਫੋਟੋ।
ਬਸ ਇੱਥੇ ਹੀ ਖੜ ਕੇ ਕਰਾ ਲਓ।
ਕੋਈ ਖਰਾਬ।
ਲਓ ਜੀ, ਅਸੀਂ ਨੇ ਰੋਟੀ ਪਾਣੀ ਖਾ ਪੀ ਲਿਆ ਹਨਾ ਰੋਟੀ।
ਤੇ ਮੇਰੇ ਵਿੱਚ ਆ ਗਈ ਹੈ ਭੂਤ ਡਾਂਸਿੰਗ ਲੇਡੀ।
ਆ ਜਾਓ ਪੁੱਤ, ਬਹਿ ਜਾਓ।
ਚਲੋ ਚਲੋ ਬੈਠੋ।
ਚੱਲ
ਤੇ ਰੋਟੀ ਪਾਣੀ ਵਧੀਆ ਸੀ ਹਨਾ। ਥੋੜਾ ਜਿਹਾ ਸੋਨੂੰ ਅਸੀਂ ਨੇ ਘੁੰਮ ਘੁਮਾ ਦਿੱਤਾ ਆਲਾ ਦਾਲਾ ਸੀ ਜਿਹੜਾ। ਹੁਣ ਆਪਾਂ ਚੱਲਦੇ ਆ ਘਰ ਨੂੰ।
ਥੋੜਾ ਜਿਹਾ ਸਾਈਡ ਤੇ ਹੋ ਜਾ, ਮੰਮਾ ਨੇ ਨਹੀਂ ਬੈਠਣਾ।
ਕੋਈ ਨਾ, ਮੰਮਾ ਬਹਿ ਜੂਗੀ ਤੇਰੀ, ਮੰਮਾ ਨੇ ਕਿੱਥੇ ਜਾਣਾ।
ਵੈਸੇ ਵੀ
ਬ੍ਰੇਕਫਾਸਟ, ਲੰਚ, ਡਿਨਰ।
ਅਸੀਂ ਤਾਂ ਡਿਨਰ ਕਰ ਲਿਆ ਆਪਦਾ ਪੰਜ ਵਜੇ
ਘਰੇ ਵੀ ਖਾਵਾਂਗਾ ਜਾ ਕੇ ਰੋਟੀਆਂ ਦਾ।
ਲੱਗਦਾ ਡੈਡੀ ਉਹਨਾਂ ਦੇ।
ਹਨਾ। ਤੇ ਫਿਲਮ ਬਹੁਤ ਸੋਹਣੀ ਸੀ ਤੇ ਮੇਰੀ ਤਾਂ ਰਾਏ ਆ ਵੀ ਸਾਰਿਆਂ ਨੂੰ ਦੇਖਣੀ ਚਾਹੀਦੀ ਆ ਹਨਾ, ਬੱਚਿਆਂ ਨੂੰ ਦਿਖਾਉਣੀ ਚਾਹੀਦੀ ਆ ਵੀ ਪਰਮਾਤਮਾ ਵਿੱਚ ਵਿਸ਼ਵਾਸ ਦਿਖਾਇਆ ਗਿਆ ਹਨਾ।
ਕਿਉਂ
ਵੀ ਇੱਕ ਗੱਲ ਤਾਂ ਹੈਗੀ ਆ ਵੀ ਜਦੋਂ ਆਪਣਾ ਹਨਾ ਆਪਾਂ ਪਰਮਾਤਮਾ ਤੋਂ ਕੋਈ ਚੀਜ਼ ਜ਼ੋਰ ਨਾਲ ਮੰਗਦੇ ਹਾਂ ਹੱਕ ਨਾਲ, ਜੇ ਉਹ ਨਾ ਮਿਲੇ ਤਾਂ ਬੰਦੇ ਦਾ ਵਿਸ਼ਵਾਸ ਟੁੱਟ ਜਾਂਦਾ।
ਮੈਂ ਵੀ ਦੇ
ਉਹ ਚੀਜ਼ ਦਿਖਾਈ ਹੋਈ ਆ
ਕਰ ਰੱਖਾਂ
thanks bye.
ਵੀ ਆਪਣਾ ਵਿਸ਼ਵਾਸ ਨਹੀਂ ਆਪਾਂ ਨੂੰ ਪਰਮਾਤਮਾ ਤੋਂ ਤੋੜਨਾ ਚਾਹੀਦਾ ਹੈਗਾ। ਜੇ ਆਪਾਂ ਨੂੰ ਉਹ ਚੀਜ਼ ਨਹੀਂ ਮਿਲੀ ਹੈਗੀ, ਆਪਣੇ ਕਰਮਾਂ 'ਚ ਉਹ ਚੀਜ਼ ਨਹੀਂ ਹੈਗੀ ਹਨਾ, ਵੀ ਇਹ ਬੰਦੇ ਨੂੰ ਸੋਚਣਾ ਚਾਹੀਦਾ।
ਪਰ ਉਹ ਜਿਹੜਾ ਉਹ ਸੀ, ਜਿਹੜਾ ਰਾਜਾ ਸੀ, ਉਹਨੇ ਉਹਨੇ
ਦੇਖੀ ਆ ਗਿਆ ਇਹ ਅੱਗੇ ਕਿਵੇਂ ਖਾ ਖਾ ਮੋਟਾ ਬਾਲਾ ਸਮਾਨ ਇਹ।
ਹੂੰ, ਆਪਾਂ ਹੀ ਖਾਂਦੇ
ਕਿਹਾ ਵੀ ਅੱਜ ਤੋਂ ਬਾਅਦ ਸਾਰੇ
ਇਹ ਖਾਂਦੇ ਵਾਲੇ ਦੇਖੀ
ਆਪਾਂ ਤਾਂ ਕਮਜ਼ੋਰ ਆ
ਮੰਦਰ,
ਹਾਂ।
ਜੀ।
ਸਾਰੇ ਰੱਬ ਰੁੱਬ ਮੇਰੇ ਲਈ ਇਹ ਕੁਛ ਵੀ
ਯਾਰ
ਉਹਨੂੰ ਦੇ ਦੇ ਪਾ ਦੇ।
ਨਹੀਂ ਹੈਗਾ।
ਪਾਪਾ ਦੇ ਦਿਓ। ਲਓ ਜੀ, ਤੁਸੀਂ ਆਈਸਕ੍ਰੀਮ ਖਾਓ।
ਇੱਕ ਤਾਂ ਤੁਸੀਂ ਆਉਂਦੇ ਹੋਏ ਖਾਂਦੇ ਆ ਰਹੇ ਤੇ।
ਨਾ, ਉਹਦਾ ਮਾੜੀ ਜਿਹੀ ਕੋਈ ਦੇਖ ਲਿਓ ਮੈਂ ਤਾਂ।
ਆਹੋ।
ਖਾ ਕੇ ਆਇਆ ਨੇ ਇਹਨੂੰ ਤਾਂ ਕਹਿੰਦਾ, ਮੈਂ ਕਹਿੰਦਾ ਪਤਲਾ ਹੋਊਗਾ।
ਨਾ ਨਾ।
ਨਾ, ਇਹ ਤਾਂ ਭੁੱਲ ਜਾਓ,
ਹਾਂ,
ਇਹ ਦਿਨ ਨਹੀਂ ਆਉਣਾ ਹੈ।
ਪੂਰਾ ਕਰਦਾ ਤੂੰ ਹਫਤੇ ਦਾ ਸਮਾਨ ਇੱਕ ਪੂਰਾ ਕਰ ਦੇਣਾ।
ਆਹ ਕਾਗਜ਼ ਫੜਿਆ।
ਓਪਨ ਕਰ ਦੋ।
ਐ ਨਹੀਂ ਬਾਈ, ਪੂਰੇ ਕੁਲਫੀ ਤੜਵਾ ਕੇ ਪਰਾਂ ਹਟ।
ਲਓ ਜੀ, ਸਾਰੇ ਜਣੇ ਕੁਲਫੀ ਖਾਓ, ਕਿਉਂਕਿ ਅਸੀਂ ਨੇ ਰੋਟੀ ਨਾਲ ਉੱਥੇ ਸਵੀਟ ਡਿਸ਼ ਕੁਛ ਨਹੀਂ ਲਿਆ ਹੈਗਾ।
ਮੇਰੀ ਵੀ ਖਾ ਲਓ, ਮੰਮਾ ਦੀ ਨਾ ਖਾਓ।
ਅਸੀਂ ਨੇ ਸੋਚਿਆ ਵੀ ਚਲੋ ਆਪਾਂ ਭੈਣੀ ਵਾਲਿਆਂ ਦੀ ਹੀ ਕੁਲਫੀ ਖਾਵਾਂਗੇ ਤੇ ਸਾਨੂੰ ਟੇਸਟੀ ਲੱਗਦੀ ਆ। ਹੁਣ ਆਪਾਂ ਚੱਲਦੇ ਹਾਂ ਘਰੇ, ਮਿਲਾਂਗੇ ਘਰੇ ਜਾ ਕੇ।
ਆਹ ਪਲਾਟ ਆ ਉਹ ਪਲਾਟ ਹੈ।
ਇਹ ਨਹੀਂ ਸੀ।
ਕੀ
ਲਓ ਜੀ, ਅੱਜ ਹੈਗਾ ਸੰਦੀਪ ਕੌਰ ਦਾ ਬਰਥਡੇ।
ਮੈਂ ਬਰਥਡੇ ਨਹੀਂ ਲੈ ਕੇ ਆ ਸਕਦੀ, ਫਿਰ ਮੈਂ ਕੁਝ ਹੋਰ ਲੈ ਲਈ।
ਇਹ ਲਿਆਈ ਅੱਜ ਸਨੀਜ ਕੇਕ।
ਮੰਮੀ, ਉਹ ਨਾ ਖਾਇਓ, ਸੰਦੀਪ ਨਹੀਂ ਖਾਇਆ ਜੀ ਤੇ ਉਹਨਾਂ ਨੇ ਨਾ ਗੰਦੇ ਤੇ ਰੱਖ ਕੇ ਲਿਖਿਆ ਸੀ ਸੰਦੀਪ ਬ੍ਰੈਡ।
ਮੈਂ ਖਾ ਪਤਾ।
ਜਦ ਹੁਣ ਤੂੰ ਕੇਕ ਕੇ ਲਿਆਈ, ਫੇਰ ਤਾਂ ਕੇਕ ਖਬਰ ਕਿਵੇਂ ਬਣਾਇਆ ਹੋਊਗਾ, ਇਹ ਤਾਂ ਤੈਨੇ ਦੇਖ ਲਿਆ।
ਉਹ ਖਬਰੇ ਕਹੇ ਜਿਵੇਂ ਬਣਾਉਣ ਵਾਲੇ।
ਆ ਕਹਿੰਦੀ ਇਹ ਤਾਂ ਗੰਦੇ ਜਿਹੇ ਉੱਤੇ ਰੱਖ ਕੇ ਸੰਦੀਪ ਲਿਖਿਆ ਤੀ ਉਹਨਾਂ ਨੇ, ਕਹਿੰਦੀ ਆ ਨਾ ਖਾਇਓ।
ਕੀ ਕਹਿੰਦਾ
ਮੈਂ ਕੇਕ ਖਬਰ ਕਿਵੇਂ ਬਣਾਇਆ ਜਿਹੜਾ ਤੈਨੂੰ
ਤੈਨੂੰ ਕਹਿੰਦਾ ਵਿੱਚ ਕੀ ਪਾਇਆ ਏ?
ਹੈਪੀ, ਮੰਮਾ ਵਜਾਊਗੀ, ਤੂੰ ਹੀ ਨਹੀਂ।
ਪਸੰਦ ਆਇਆ।
ਮੰਮਾ ਮੰਮਾ
ਜਸਨੀਜ ਲੜਨਾ ਨਹੀਂ।
ਖੜ ਜਾ, ਖੜ ਜਾ, ਖੜ ਜਾ, ਖੜ ਜਾ,
ਵਜਾਊਗੀ ਬਾਈ, ਆਪਾਂ ਨੇ ਨਹੀਂ ਵਜਾਉਣਾ।
ਹਾਂ,
ਹੈਪੀ ਬਰਥਡੇ। ਓ ਕੇਕ ਤਾਂ ਕੱਟ ਲੈਣ ਦੇ, ਫੇਰ ਬੋਲ
ਖੜ ਜਾ ਜੇ।
ਇਧਰ ਆ
ਚਲੋ।
ਮੇਰੇ ਮੰਮਾ। ਹੈਪੀ, ਮੈਂ ਲੈ ਕੇ
ਬੰਟੀ ਵਾਂਗੂ ਆਇਆ ਕਰਕੇ Bunty ਕੀ ਬੁਝਾਤੀ ਆ ਵਿੱਕੀ ਦੇ ਜਨਮ ਦਿਨ ਵਾਲੇ ਦਿਨ।
happy birthday to you. ਬਾਈ happy birthday, happy birthday to you.
Thank you. ਬਸ ਪੁੱਤ, ਬਸ ਬਸ ਬਸ।
Happy birthday to you.
ਆ ਨੀਂਦ ਕੁੱਟ ਕੇ ਆ ਗਿਆ ਹੁਣ ਚੌਦਾਂ ਵਜੇ।
ਹਾਂ, ਨੀਂਦ ਬਹੁਤ ਆਈ।
ਬਾਪੂ ਨੂੰ
ਬਸ ਆਪ ਕੋਲ ਤੇ ਪਾ ਦਿੰਦੀ ਆ ਕੱਟ ਕੇ।
ਮੈਂ ਆਹ ਵਾਲੇ ਪਾਏ।
ਗਿਆਰਾਂ ਵਜੇ ਤੱਕ ਨਹੀਂ ਦੇ ਸਕਦੇ ਹੁਣ।
ਹੋਰ।
ਬਾਰਾਂ ਵਜੇ ਤੱਕ ਵੀ ਫਿਲਮ ਫੁਲਮ ਦੇਖ ਕੇ।
ਫੇਰ ਬਾਰਾਂ ਵਜੇ ਤੱਕ ਇਹ ਤਾਂ ਸਾਰੀ ਰਾਤ ਤੇ ਫਿਰੀ ਜਾਂਦਾ, ਦੋ ਤਿੰਨ ਰਾਤਾਂ ਹੋ ਗਈਆਂ, ਮੈਨੂੰ ਤਾਂ ਹੀ ਪਤਾ ਲੱਗਦਾ ਕਦੇ ਵੜ ਗਿਆ ਕਦੇ ਨਿਕਲ ਗਿਆ, ਕੀ ਤਾਂ ਇਹ ਰਾਤ ਨੂੰ।
ਮੈਂ ਬਾਥਰੂਮ ਜਾਣਾ, ਮੈਂ ਪਾਣੀ ਪਿਆਉਂਦਾ ਫਿਰ ਜਾ
ਹੋਰ ਕਹਿੰਦੀ ਭਾਈ ਬੋਲਿਆ ਕਰ, ਕਰਾ ਬੋਲਿਆ ਤਾਂ ਹੈਗਾ ਦੁਬਾਰੇ।
ਮੈਂ ਪੱਖਾ
ਖੜਕਾ ਕਰਦਾ ਜਿਵੇਂ।
ਹੋਰ ਮੈਨੂੰ ਵੀ ਕਈ ਵਾਰ ਡਰ ਜਿਹਾ ਲੱਗਦਾ।
ਕਦੇ ਬਾਅਦ ਰਾਤ ਨੂੰ ਆਪਾਂ ਉੱਠਦੇ ਮੜਿਆ।
ਹੋਰ ਹੌਲ ਪੈ ਜਾਂਦਾ ਮੇਰੇ ਕਈ ਵਾਰ ਜਦ ਇਹ ਅੰਦਰ ਵੜਦਾ, ਮੈਨੂੰ ਐ ਲੱਗਦਾ ਵੀ ਕਿਤੇ ਦਬਾਅ ਜਿਹਾ ਆ ਜਾਂਦਾ ਵੀ ਕੋਈ ਬੰਦਾ ਆ ਗਿਆ। ਹੋਰ
ਹੋਰ ਮੈਂ ਕਿਹਾ ਸਾਡੇ ਹੀ ਹੋਈ ਤੀ ਮੈਨੂੰ।
ਹੋਰ ਮੇਰੀ ਪਰਸੋਂ ਧੜਕਣ ਵੱਧ ਗਈ, ਮਾਂ ਮੈਨੂੰ ਤਾਂ ਅਟੈਕ ਕਰ ਦੇਂਗਾ ਤੂੰ ਐ।
ਕੋਈ ਵੀ ਹੈ ਚਾਹੇ।
ਦੱਪਕ ਤੱਪਕ ਪੈਰਾਂ ਨਾਲ ਵੜਿਆ।
ਬਸ ਨਹੀਂ ਹੈ ਭਾਈ, ਜਦੋਂ ਉੱਠਦੇ ਹੁੰਦੇ
ਹਾਂ।
ਕਬਰ ਨਹੀਂ ਲੈ ਗਿਆ ਪਹਿਲਾਂ ਕਿਤੇ।
ਹੋਰ
ਬੋਲਿਆ ਕਰੋ ਖੰਗੂਰਾ ਮਾਰਿਆ।
ਪਤਾ ਲੱਗ ਜਾਂਦਾ ਜੀ।
ਪਤਾ ਲੱਗ ਜਾਂਦਾ ਹੈ ਵੀ ਕਰਦੇ ਨੇ।
ਹੋਰ
ਸਾਡੇ ਬੋਤਾ ਲੈ ਕੇ ਕੱਢ ਕੇ ਬਾਹਮਣਾ ਨੇ।
ਅੱਛਾ ਜੀ।
ਆਵੇ ਬਲਾਸੇ ਕੇ ਜਿਹੜੇ।
ਅੱਛਾ ਜੀ।
ਬਾਪੂ ਨੇ ਪਹਿਲਾਂ।
ਅੱਛਾ ਜੀ।
ਸਾਉਣ ਦਾ ਮਹੀਨਾ ਸੀ।
ਹਾਂ।
ਤੇਰਾ ਬਾਪੂ ਕੋਲੇ।
ਬੋਤਾ ਕੱਢ ਕੇ ਬਾਈ।
ਹਾਂ।
ਬੋਤੇ ਦੇ ਕੱਬਾ ਪਾਉਂਦੇ ਨੇ।
ਅੱਛਾ ਜੀ।
ਬਾਬੇ ਲੈ ਜਾਂਦਾ ਕਿ।
ਹਾਂ।
ਕੱਚਾ ਡਲਿਆਂ ਦਾ।
ਦਾਦੀ ਪਾਣੀ ਲੈ ਲਓ।
ਅੱਛਾ ਜੀ।
ਮੈਂ ਬਾਪੂ ਦਾ ਫੜਾਈ ਤੈਨੂੰ।
ਉਧਰੋਂ
ਹਾਂ।
ਕੇਕ ਨਾਲ ਪਾਣੀ ਨਹੀਂ ਖਾਣਾ।
ਹਾਂ।
ਰਾਮ ਪ੍ਰਤਾਪ ਖੜਿਆ।
ਅੱਛਾ ਜੀ।
ਲੈ ਮੁੰਡਾ।
ਫੇਰ ਉਹਨਾਂ ਕੇ ਆਪਣੇ।
ਅਜੇ ਤੱਕ ਆਏ ਨਹੀਂ।
ਅੱਛਾ ਜੀ।
ਲੱਗਾ ਕਹਿੰਦੇ ਕੀ ਹੋ ਗਿਆ ਜਦੋਂ ਉੱਠ ਖੜੇ ਕਰਦੇ।
ਹਾਂ। ਅੱਛਾ ਜੀ।
ਬਸ ਉਹ ਦੋਨਾਂ ਦਾ ਹੀ ਬਹੁਤ।
ਹਾਂ।
ਹਾਂ ਕਰੀ ਗਈ।
ਅੱਛਾ ਜੀ।
ਬੋਤਾ ਲੈ ਕੇ ਕੋਠੇ ਚੜ੍ਹ ਕੇ ਬੋਤਾ ਲੈ ਕੇ ਬਾਹਮਣਾ ਦਾ ਬੋਤਾ ਲੈ ਕੇ ਬਾਈ ਸਾਰਾ ਪਿੰਡ ਭੱਜ ਲੈ ਬੋਤਾ।
ਲੈ ਫੇਰ ਆਈ ਬਸ ਪਤਾ ਨਹੀਂ ਲੱਗਦਾ ਹੈਗਾ ਜੀ।
ਕਹਿੰਦੀ ਮੈਨੂੰ ਚੱਪਲਾਂ ਦਾ ਨਾਪ ਦੇ ਦੇ ਤੇਰਾ, ਮੈਂ ਚੱਪਲਾਂ ਲਿਆਉਂਗੀ ਤੈਨੂੰ।
ਕੌਣ ਕਹਿੰਦੇ? ਅੱਛਾ।
ਪਰ ਉਹ ਉਹ ਥੋੜੀ ਨਾ ਕਿਤੇ ਲੈ ਕੇ ਜਾਂਦਾ।
ਮੈਂ ਤਾਂ ਇਹ ਪਤਾ ਸੀਗਾ ਲੈਣਾ ਨਹੀਂ ਕੁਛ। ਮੈਂ ਕੋਈ ਥੋੜ੍ਹਾ ਜਿਹਾ।
ਮੈਂ ਤਾਂ ਵੀ ਮਾੜਾ ਜਿਹਾ ਨਾ ਨਾ ਮੈਂ ਨਹੀਂ ਇੰਨਾ ਖਾ ਸਕਦਾ।
ਘੱਟ ਕਰ ਦੇ ਕਿਤੇ ਰਾਤ ਨੂੰ ਨਾ ਹੋਏ ਹੈ।
ਦੂਜਾ
ਪਹਿਲਾਂ ਥੋੜਾ ਜਿਹਾ ਕਰਿਆ।
ਉਧਰ ਖਾ ਗਏ ਪਤਾ ਦੁਬਾਰੇ ਆ ਗਏ, ਮੈਨੂੰ ਕਹਿਣਗੇ ਵੀ ਮੈਂ ਕਿਹੜਾ ਖਾਦਾ।
ਕਰੀਮ ਜੀ ਤਾਰ ਦੋ। ਆ ਦੁੱਧ ਨਾ ਖਾ ਲੈ, ਦੁੱਧ ਪੀ ਲੈ ਭੂਆ ਜੀ ਤੁਸੀਂ ਨੇ।
ਇੰਨਾ ਕੁ ਤਾਂ ਲੈ ਲਓ ਭੂਆ ਜੀ।
ਬਾਈ ਕਰਨਾ ਚਾਹ ਬਣਾਈ।
ਹਾਂ ਹਾਂ ਭੂਆ ਜੀ, ਦੁੱਧ ਪੀ ਲਿਆ ਸੋਨੇ?
ਹਾਂ ਪੀ ਲਿਆ ਬਾਈ।
ਅੱਛਾ।
ਬਸ ਆਦਾ ਕਰ।
ਮੰਗਾ ਲਓ ਭਾਈ ਮੰਗਾ।
ਲੈ ਵੀ ਕਿਸ ਪਲੇਟਾਂ ਲੈਣਾ?
ਨਹੀਂ, ਮੈਨੂੰ ਆਪਦੇ ਨਹੀਂ, ਉਹ ਕੇਕ।
ਰੈੱਡ।
ਹਾਂ, ਕੇਕ ਦੇ ਨਾਲ ਰੈੱਡ ਦਾ। ਹਾਂ, ਸਾਨੂੰ ਗਲਤ ਪੀਸ ਮੈਨੂੰ।
ਨਹੀਂ ਨਹੀਂ।
ਸਭ ਤੋਂ ਪਹਿਲਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ, ਜਿਹੜਿਆਂ ਨੇ ਮੈਨੂੰ ਗੁੱਡ ਵਿਸ਼ਿਸ ਦਿੱਤੀਆਂ ਨੇ ਹੈ ਨਾ, ਅਤੇ ਜਨਮਦਿਨ ਮੁਬਾਰਕਾਂ ਦੀਆਂ ਵਧਾਈਆਂ ਦਿੱਤੀਆਂ ਨੇ। ਸਾਰਿਆਂ ਦਾ ਦਿਲੋਂ ਬਹੁਤ ਸਾਰਾ ਧੰਨਵਾਦ ਜੀ। ਅਤੇ ਹੁਣ ਵਾਰੀ ਆ ਜੀ ਕਮੈਂਟਾਂ ਦੀ ਹੈ ਨਾ, ਜਿਹੜੇ ਆਪਾਂ ਨੂੰ ਕਮੈਂਟ ਆਏ ਨੇ ਵੀਡੀਓ ਦੇ ਵਿੱਚ। ਸਭ ਤੋਂ ਪਹਿਲਾ ਨਾਮ ਹੈਗਾ ਜੀ ਕਮਲ ਬਾਦਸ਼ਾਹ, ਅਮਨਦੀਪ ਜੋਨੀ ਕੰਬੋਸ, ਹਾਸ਼ਨ ਢਿੱਲੋਂ, ਮਿਹਰ ਸਿੰਘ ਮੰਡੀ ਕਲਾਂ ਤੋਂ, ਕੁਲਵੰਤ ਸਿੰਘ, ਮੁਹੰਮਦ ਅਫਜ਼ਲ ਪਾਕਿਸਤਾਨ ਤੋਂ, ਮੁਹੰਮਦ ਤਾਰਿਕ ਕਾਲੋ ਜੱਟ, ਇਹ ਵੀ ਪਾਕਿਸਤਾਨ ਤੋਂ ਨੇ ਜੀ, ਜਗਤਾਰ ਸਿੰਘ, ਹਰਭਜਨ ਕੌਰ ਪੰਚਕੂਲੇ ਤੋਂ, ਕਮਲਜੀਤ ਸਿੰਘ, ਸੰਦੀਪ ਕੌਰ ਪਾਤੜਾਂ ਤੋਂ, ਸਰਬਜੀਤ ਕੌਰ ਫਰੀਦਕੋਟ, ਗੁਰਪ੍ਰੀਤ ਸਿੰਘ ਕਕਰਾਲਾ ਤੋਂ, ਹਰਪ੍ਰੀਤ ਕੌਰ, ਵਿਪਨ ਕੁਮਾਰ, ਸਵ ਸਵਰਨ ਕੌਰ, ਗੁਰਤੇਜ ਚਹਿਲ, ਅਮਿਤ ਅਚਰਾ, ਜਸਵਿੰਦਰ ਸਿੰਘ ਕੋਕਰੀ ਕਲਾਂ ਤੋਂ, ਗੁਰਕਰਮਨ ਅਲੀ ਹੁਸੈਨ ਪਾਕਿਸਤਾਨ ਤੋਂ, ਬੇਅੰਤ ਸਿੰਘ ਸਾਹਿਬ, ਪਰਮਜੀਤ ਹੰਦਰਾ, ਸਤਪਾਲ ਸ਼ਰਮਾ ਸੰਗਰੂਰ ਤੋਂ ਜੀ, ਨਵਜੋਤ ਵਾਲ ਕੈਨੇਡਾ ਤੋਂ, ਸੁਖਪਾਲ ਸਿੰਘ, ਗੁਰੀ ਵਲੋਗਰ, ਹਰਪਿੰਦਰ ਧਾਲੀਵਾਲ, ਸਿੰਘ ਪਾਵਰ, ਜੀਤ ਢਿੱਲੋਂ, ਗੁਰਕੌਰ, ਕਮਲਜੀਤ ਕੌਰ, ਜਸਪਾਲ ਮਾਨ, ਜਸ ਬਰਾੜ, ਹਰਪ੍ਰੀਤ ਕੌਰ ਦਾ ਫਨੀ ਬੁਆਏਸ, ਪਰਮਜੀਤ ਕੌਰ ਗੰਗਾਨਗਰ ਤੋਂ ਰਾਜਸਥਾਨ, ਗੁਰਪ੍ਰੀਤ ਕੌਰ, ਕੁਲਵਿੰਦਰ ਸੰਧੂ ਗੰਗਾਨਗਰ ਤੋਂ, ਜੱਟ ਜੱਟ ਬਲਦੇਵ ਸਿੰਘ ਬੜੈਚ ਸਲੇਮਪੁਰ ਤੋਂ ਜੀ, ਰਵਿੰਦਰਜੀਤ ਕੌਰ ਫਾਜ਼ਿਲਕਾ, ਫਾਜ਼ਿਲ ਹੁਸੈਨ, ਜੋਤੀ ਸਿੰਘ ਹੈਪੀ, ਮਨਜੀਤ ਕੌਰ, ਪਰਨੀਤ ਕੌਰ, ਹਰਦੇਵ ਸਿੰਘ, ਮੁਹੰਮਦ ਕਾਲੋ ਜੱਟ, ਕਰਮਜੀਤ ਕੌਰ ਚੌਹਾਨ, ਇੰਦਰ ਸਿੰਘ ਗੇਮਿੰਗ, ਹਰਭਜਨ ਸਿੰਘ, ਕਿਰਨਦੀਪ ਕੌਰ, ਸੁਖਵਿੰਦਰ ਸਿੰਘ, ਖੁਸ਼ੀ ਪਟਵਾਰ, ਸਵਨੂਰ ਸਰੋ, ਹਰਪ੍ਰੀਤ ਕੌਰ, ਜਰਨੈਲ ਸਿੰਘ ਚੀਮਾ ਮੰਡੀ ਤੋਂ ਜੀ, ਚਰਨਪ੍ਰੀਤ ਸਿੰਘ, ਰਵਿੰਦਰ ਕੌਰ, ਅਮਨ ਧੀਮਾਨ ਕੈਲੀਫੋਰਨੀਆ ਤੋਂ, ਆਸ਼ੂਪ੍ਰੀਤ ਬੋਪਾ ਰਾਏ ਪਿੰਡ ਪਿੰਡ ਬੋਪਾ ਰਾਏ ਜੀ, ਚਰਨ ਰਚਨਾ ਰਾਣੀ, ਕਰਨ ਅਰੋੜਾ, ਸੋਨੀ ਉੱਪਲ, ਸਾਹਿਬਾ ਸਰਾ ਸਾਹਿਬ, ਅਮਨ ਬਰਾੜ, ਸੁਖਜਿੰਦਰ ਸਿੰਘ, ਜਤਿੰਦਰ ਸਿੰਘ, ਬਲਵਿੰਦਰ ਕੌਰ, ਕੁਲਦੀਪ ਸਿੰਘ, ਅਮਰਜੀਤ ਕੌਰ ਚੋਟੀਆਂ ਤੋਂ, ਸੋਨੀ ਸ਼ਰਮਾ, ਦੀਪ ਸਿੰਘ ਅਤੇ ਸੋਨੀ ਸਿੱਧੂ, ਅਮਰਜੀਤ ਕੌਰ, ਰਾਣਾ ਅਲੀ ਪਾਕਿਸਤਾਨ ਤੋਂ ਜੀ, ਅੰਮ੍ਰਿਤ ਵਿਰਕ, ਕੁਲਦੀਪ ਸਿੰਘ ਸ਼ਬਦ ਕੀਰਤਨ, ਜਸਵਿੰਦਰ ਕੌਰ ਕੋਕਰੀ, ਮੰਨੂ ਗਰੇਵਾਲ, ਵੰਸ਼ ਸਟੂਡੀਓ, ਮਨਪ੍ਰੀਤ ਕੌਰ, ਗੁਰਤੇਜ ਸਿੰਘ ਚਹਿਲ, ਚਮਕੌਰ ਬਾਗੜ ਤੋਂ ਜੀ, ਰਾਜਸਥਾਨ, ਅਲੀ ਹੁਸੈਨ, ਮੁਹੰਮਦ ਅਫਜ਼ਲ, ਰਾਮਫਲ ਕਲੇਰ, ਮੁਹੰਮਦ ਤਾਰਿਕ, ਜਸਕਰਨ ਢੀਂਡਸਾ, ਅੰਮ੍ਰਿਤਸਰ ਕੈਲੀਫੋਰਨੀਆ, ਗੁਰਮੀਤ ਕੌਰ, ਸਰਬਜੀਤ ਕੌਰ ਮਾਨ, ਗਗਨ ਢੀਂਡਸਾ, ਅੰਮ੍ਰਿਤ ਵਿਰਕ, ਦੀਦਾਰ ਸਿੰਘ, ਕਮਲ ਧਾਲੀਵਾਲ, ਜਸਵਿੰਦਰ ਘੁਮਾਣ, ਹਰਪ੍ਰੀਤ ਕੌਰ, ਸਵਨੂਰ ਸਰੋ, ਚਮਕੌਰ ਸਿੰਘ, ਸੰਜੂ ਦਾਦਾ, ਸੁਖਵਿੰਦਰ ਸੰਧੂ, ਪ੍ਰਤਾਪ ਢਿੱਲੋਂ, ਵਿਪਨ ਕੁਮਾਰ, ਮਨਜੀਤ ਸਿੰਘ, ਰਮਨਦੀਪ ਕੌਰ, ਹਸੈਨਤ ਪਾਕਿਸਤਾਨ ਤੋਂ, ਹੈਂਕਰੀ, ਗੁਰਤੇਜ ਸਿੰਘ ਚਹਿਲ, ਸੋਨੀ ਉੱਪਲ, ਪਰਮੀਤ ਕੌਰ, ਬਿੰਦਰ ਸਿੰਘ ਤੇ ਕੁਲਵਿੰਦਰ ਕਾਨਗੜ੍ਹ ਤੋਂ, ਬਲਦੇਵ ਸਿੰਘ ਰਸੀਦਾ ਤੋਂ ਜੀ, ਗੁਰਤੇਜ ਸੰਧੂ, ਲਖਵਿੰਦਰ ਚਹਿਲ, ਹਰਸਿੱਧਕ ਕੌਰ ਜਸਨੀਤ ਦੀ ਫਰੈਂਡ, ਬਚਿੱਤਰ ਸਿੰਘ ਨਵਜੋਤਵਾਲ, ਨਵਜੋਤ ਕਰਵਾਲ ਤੇ ਮਨਜੀਤ ਕੌਰ, ਕਿਰਨਪਾਲ ਕੌਰ, ਇੰਦਰ, ਜਸ ਬਰਾੜ, ਜਾਦ, ਦਲਵਿੰਦਰ ਕੌਰ, ਸੁਖਪਾਲ ਸਿੰਘ ਮੁਕਤਸਰ ਤੋਂ ਜੀ, ਪ੍ਰਤਾਪ ਸਿੰਘ ਬਬਲੀ ਹੰਗਾ ਕੈਨੇਡਾ ਤੋਂ, ਰਵਿੰਦਰਜੀਤ ਕੌਰ, ਜਸਕਰਨ ਢੀਂਡਸਾ, ਘੁਮਾਣ ਗੇਮਿੰਗ ਭੁੱਲਰ, ਪ੍ਰਨੀਤ ਘੁਮਾਣ ਤੇ ਮੱਖਣ ਸਿੱਧੂ, ਸੋਨੀ ਸਿੱਧੂ ਮਾਨਸਾ ਤੋਂ, ਰਮਨ ਰਾਣੀ, ਕਮਲ ਬਾਦਸ਼ਾਹ, ਰਮਨ ਮਾਨਸਾ ਤੇ ਕੁਲਵੰਤ ਸਿੰਘ। ਇਹ ਸਾਰੇ ਨਾਮ ਸੀ ਜਿਹੜੇ ਆਪਾਂ ਨੂੰ ਕਮੈਂਟ ਆਏ ਨੇ। ਸਾਰਿਆਂ ਦਾ ਬਹੁਤ ਸਾਰਾ ਧੰਨਵਾਦ ਜੀ। ਇਸੇ ਤਰ੍ਹਾਂ ਆਪਣਾ ਪਿਆਰ ਸਾਡੇ ਨਾਲ ਬਣਾਈ ਰੱਖੋ, ਹਨਾ। ਤੇ ਇੱਕ ਵਾਰ ਫੇਰ ਸਾਰਿਆਂ ਦਾ ਬਹੁਤ ਸਾਰਾ ਧੰਨਵਾਦ ਜੀ, ਜਿਨ੍ਹਾਂ ਨੇ ਸਾਨੂੰ ਇੰਨੇ ਵਧੀਆ ਕਮੈਂਟ ਭੇਜੇ ਨੇ ਤੇ ਆਪਣਾ ਆਸ਼ੀਰਵਾਦ ਭੇਜਿਆ ਮੈਨੂੰ। ਤੇ ਜਿਹੜਾ ਆਪਣਾ ਬਲੌਗ ਸੀ, ਤੁਹਾਨੂੰ ਪਤਾ ਹੀ ਹੈ, ਜਦੋਂ ਆਪਣੀ ਸਾਰੀ ਫੈਮਿਲੀ ਇਕੱਠੀ ਹੁੰਦੀ ਆ, ਹਨਾ, ਤਾਂ ਵਿੱਚ ਫਿਰ ਕਈ ਵਾਰ ਕੁਛ ਹੋਰ ਹੀ ਗੱਲਾਂ ਚੱਲ ਪੈਂਦੀਆਂ ਨੇ, ਫਿਰ ਉਹਦੇ ਕਰਕੇ ਅਸੀਂ ਬਲੌਗ ਅੱਧਾ ਕੱਟਤਾ ਸੀਗਾ ਤੇ ਵਿੱਚ ਲੜਾਈ ਵੀ ਹੋ ਜਾਂਦੀ ਆ ਸਾਡੀ ਕੇਕ ਖਾਂਦੇ ਖਾਂਦੇ, ਹਨਾ। ਕੁਛ ਹਰਪ੍ਰੀਤ ਬਲੌਗ ਬਣਾ ਰਹੀ ਸੀ, ਉਹਦੇ ਕੰਮ ਬਸ ਇਹੀ ਜਿਹੇ ਹੁੰਦੇ ਨੇ, ਉਹ ਅੱਧੀ ਚੀਜ਼ ਬਣਾਉਂਦੀ ਆ, ਅੱਧੀ ਛੱਡ ਦਿੰਦੀ ਆ, ਤਾਂ ਕਰਕੇ ਬਲੌਗ ਅੱਧਾ ਹੀ ਰਹਿ ਗਿਆ। ਤੇ thank you ਜੀ, ਮਿਲਾਂਗੇ ਆਪਾਂ ਨੈਕਸਟ ਬਲੌਗ ਦੇ ਵਿੱਚ। ਦਿਓ ਆਗਿਆ ਜੀ, ਸਤਿ ਸ਼੍ਰੀ ਅਕਾਲ, ਬਾਏ ਬਾਏ।